Punjab Haryana ਸਮੇਤ ਚੰਡੀਗੜ੍ਹ 'ਚ ਠੰਡ ਨੇ ਛੇੜੀ ਕੰਬਣੀ, ਅੱਜ ਤੇ ਕੱਲ ਵੀ ਸੀਤ ਲਹਿਰ ਦਾ ਅਲਰਟ। ਸੰਘਣੀ ਧੁੰਦ ਨੇ ਮੱਠੀ ਕੀਤੀ ਰਫ਼ਤਾਰ, ਖਰਾਬ ਮੌਸਮ ਕਾਰਨ ਫਲਾਈਟਸ ਵੀ ਪ੍ਰਭਾਵਿਤ। ਸੋਨੇ ਦੇ ਨਾਲ ਨਾਲ ਚਾਂਦੀ ਦੀਆਂ ਕੀਮਤਾਂ ਨੇ ਵੀ ਤੋੜੇ ਰਿਕਾਰਡਸ, 9000 ਰੁਪਏ ਹੋਰ ਵਧਿਆ ਪ੍ਰਤੀ ਕਿਲੋ ਚਾਂਦੀ ਦਾ ਰੇਟ, ਪਿਛਲੇ ਸਾਲ ਨਾਲੋਂ 1,04,650 ਮਹਿੰਗੀ ਹੋਈ ਚਾਂਦੀ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਭ ਤੋਂ ਪਹਿਲੇ ਅਸੀਂ ਗੱਲ ਕਰਾਂਗੇ Dry Day ਦੇ ਡਿਮਾਂਡ ਦੀ। Dry Day ਕੀ ਹੁੰਦਾ ਹੈ? Dry Day ਉਸ ਦਿਨ ਨੂੰ ਕਿਹਾ ਜਾਂਦਾ ਹੈ ਜਦੋਂ ਕਿ ਸ਼ਰਾਬ ਦੀਆਂ ਜੋ ਪੂਰੀਆਂ ਦੁਕਾਨਾਂ ਹੁੰਦੀਆਂ ਨੇ ਬੰਦ ਹੁੰਦੀਆਂ ਨੇ, ਬਾਰਸ ਬੰਦ ਹੁੰਦੀਆਂ ਨੇ, ਜਦੋਂ ਸ਼ਰਾਬ ਦੀ ਵਿਕਰੀ ਨਹੀਂ ਹੁੰਦੀ। ਇਸ ਨੂੰ ਪੰਜਾਬੀ 'ਚ ਅਸੀਂ ਸੁੱਕਾ ਦਿਨ ਵੀ ਕਹਿ ਸਕਦੇ ਹਾਂ। ਆਮ ਹੁਣ ਅਸੀਂ ਵੇਖਦੇ ਹਾਂ ਕਿ 15 ਅਗਸਤ ਹੋਏ ਜਾਂ 26 ਜਨਵਰੀ ਹੋਏ ਜਾਂ ਗਾਂਧੀ ਜਯੰਤੀ 2 ਅਕਤੂਬਰ ਹੋਏ, ਇਸ ਦੇ ਨਾਲ ਹੀ ਕਿਸੇ ਵੀ ਸੂਬੇ 'ਚ ਚੋਣਾਂ ਹੋਣ ਤੇ ਉਸ ਦੌਰਾਨ Dry Day ਐਲਾਨਿਆ ਜਾਂਦਾ ਹੈ, ਯਾਨੀ ਕਿ ਇਸ ਦਾ ਮੁੱਖ ਮਕਸਦ ਹੁੰਦਾ ਹੈ ਅਮਨ ਸ਼ਾਂਤੀ ਬਣਾਏ ਰੱਖਣਾ। ਮੈਂ ਗੱਲ ਕਰਾਂਗੀ Akal Takht ਸਾਹਿਬ ਦੇ ਕਾਰਜਕਾਰੀ ਜਥੇਦਾਰ Giani Kuldeep Singh Gargaj ਜੀ, ਜੋ ਕਿ ਪਵਿੱਤਰ ਧਰਤੀ ਸ਼੍ਰੀ Fatehgarh Sahib ਬੀਤੇ ਕੱਲ ਪਹੁੰਚੇ। ਸ਼ਹੀਦੀ ਦਿਹਾੜਿਆਂ ਮੌਕੇ ਸ਼ਰਾਬ ਦੇ ਠੇਕੇ ਬੰਦ ਕਰਨ ਦਾ ਮੁੱਦਾ ਉਹਨਾਂ ਦੇ ਵੱਲੋਂ ਚੁੱਕਿਆ ਗਿਆ। Fatehgarh Sahib ਪਹੁੰਚੇ ਨੇ ਜਥੇਦਾਰ Giani Kuldeep Singh Gargaj, ਬੀਤੇ ਕੱਲ ਉਹ ਪਹੁੰਚੇ ਤੇ ਉੱਥੇ ਨਤਮਸਤਕ ਹੋਏ ਤੇ ਉੱਥੇ ਇਹਨਾਂ ਨੇ ਇਹ ਮੁੱਦਾ ਚੁੱਕਿਆ ਕਿ ਸ਼ਹੀਦੀ ਦਿਹਾੜਿਆਂ ਮੌਕੇ ਪੰਜਾਬ 'ਚ ਮੁਕੰਮਲ ਤੌਰ ਤੇ ਜੋ ਸ਼ਰਾਬ ਦੇ ਠੇਕੇ ਨੇ ਉਹ ਬੰਦ ਹੋਣੇ ਚਾਹੀਦੇ ਨੇ। ਕਿਸ ਤਰੀਕੇ ਨਾਲ 25, 26, 27 ਅੱਜ ਅਖੀਰਲਾ ਦਿਨ ਹੈ, Shaheedi Jor Mela ਹੈ। ਵੱਡੇ ਪੱਧਰ ਤੇ ਲੱਖਾਂ ਦੀ ਤਾਦਾਦ 'ਚ ਜੋ ਸੰਗਤਾਂ ਨੇ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੋ ਰਹੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕੀਤਾ ਜਾ ਰਿਹਾ ਤੇ ਇਸ ਦੌਰਾਨ ਹੀ ਸੰਗਤ ਜੋ ਵੱਡੇ ਪੱਧਰ ਤੇ ਉੱਥੇ ਪਹੁੰਚੀ ਸੀ, ਉਹਨਾਂ ਨੂੰ ਸੰਬੋਧਨ ਕਰ ਰਹੇ ਸੀ Akal Takht ਸਾਹਿਬ ਦੇ ਕਾਰਜਕਾਰੀ ਜਥੇਦਾਰ Giani Kuldeep Singh Gargaj. ਉਹਨਾਂ ਨੇ ਇਸ ਮੌਕੇ ਇਹ ਮੁੱਦਾ ਚੁੱਕਿਆ, ਸ਼ਰਾਬ ਦੇ ਠੇਕਿਆਂ ਦਾ ਉਹਨਾਂ ਨੇ ਮੁੱਦਾ ਚੁੱਕਿਆ। ਉਹਨਾਂ ਨੇ ਕਿਹਾ ਕਿ ਸ਼ਹੀਦੀ ਦਿਹਾੜਿਆਂ ਮੌਕੇ ਪੰਜਾਬ 'ਚ ਜੋ ਸ਼ਰਾਬ ਦੇ ਠੇਕੇ ਨੇ ਉਹ ਮੁਕੰਮਲ ਤੌਰ ਤੇ ਬੰਦ ਹੋਣੇ ਚਾਹੀਦੇ ਨੇ। ਇਹ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਦੇਖਣਾ ਹੋਏਗਾ ਕਿ ਇਸ ਮੰਗ ਤੇ ਕਿੰਨਾ ਕੁ ਗੌਰ ਕੀਤਾ ਜਾਂਦਾ ਹੈ। ਪਰ ਦੂਸਰੇ ਪਾਸੇ ਜੋ ਮੁੱਖ ਮਕਸਦ Dry Day ਐਲਾਨਣ ਦਾ ਇਹ ਹੁੰਦਾ ਹੈ ਕਿ ਸੂਬੇ 'ਚ ਸ਼ਾਂਤੀ ਜੋ ਮਾਹੌਲ ਹੈ ਉਹ ਬਿਲਕੁਲ ਹੀ ਕਾਇਮ ਰੱਖਣਾ, ਕਿਉਂਕਿ ਸ਼ਰਾਬ ਦੇ ਠੇਕੇ ਆਮੂਮਨ ਬੰਦ ਹੁੰਦੇ ਨੇ, Dry Day ਵਾਲੇ ਦਿਨ ਸ਼ਰਾਬ ਦੀ ਵਿਕਰੀ ਨਹੀਂ ਹੁੰਦੀ ਹੈ। ਜੇ Shaheedi Jor Mela ਦਾ ਜ਼ਿਕਰ ਕਰਾਂ ਤੇ ਦਸੰਬਰ ਦਾ ਮਹੀਨਾ, ਪੋਹ ਦਾ ਮਹੀਨਾ ਸੋਗ ਦੇ ਦਿਨਾਂ ਵਾਂਗ ਹੀ ਇਹਨਾਂ ਦਿਨਾਂ ਨੂੰ ਮਨਾਇਆ ਜਾਂਦਾ ਹੈ ਤੇ ਇਹ ਮੰਗ ਜਥੇਦਾਰ ਸਾਹਿਬ ਦੇ ਵੱਲੋਂ ਕੀਤੀ ਗਈ। ਇਹਨਾਂ ਸੋਗ ਦੇ ਮਹੀਨਿਆਂ 'ਚ ਦੱਸਦੇ ਕਿ ਸੋਗ ਦੇ ਮਹੀਨੇ 'ਚ ਜੋ Shaheedi Jor Mela ਹੁੰਦਾ ਹੈ 3 ਦਿਨ, ਉਹਨਾਂ 3 ਦਿਨਾਂ 'ਚ ਜੋ ਸ਼ਰਾਬ ਦੇ ਠੇਕੇ ਨੇ ਉਹ ਬੰਦ ਹੋਣੇ ਚਾਹੀਦੇ ਨੇ। ਪੰਜਾਬ ਭਰ 'ਚ ਇਹ ਮੰਗ ਜਥੇਦਾਰ ਸਾਹਿਬ Giani Kuldeep Singh Gargaj ਦੇ ਵੱਲੋਂ ਰੱਖੀ ਗਈ ਹੈ। ਆਮ ਹੁਣ ਅਸੀਂ ਵੇਖਣਾ ਕਿ 15 ਅਗਸਤ, 26 ਜਨਵਰੀ ਕਿਸੇ ਸਟੇਟ 'ਚ ਚੋਣਾਂ ਨੇ ਤੇ ਇਸ ਨਾਲ ਗਾਂਧੀ ਜਯੰਤੀ ਵਾਲੇ ਦਿਨ Dry Day ਐਲਾਨਿਆ ਜਾਂਦਾ ਹੈ, ਪਰ ਹੁਣ ਇਹ ਵੱਖਰੀ ਮੰਗ ਚੁੱਕੀ ਗਈ ਹੈ ਜਥੇਦਾਰ Giani Kuldeep Singh Gargaj ਦੇ ਵੱਲੋਂ ਕਿ ਸ਼ਰਾਬ ਦੇ ਠੇਕੇ ਸ਼ਹੀਦੀ ਜੋੜ ਮੇਲ ਜੋ ਕਿ ਪਵਿੱਤਰ ਧਰਤੀ ਤੇ ਲੱਗਦਾ ਹੈ ਸ਼੍ਰੀ Fatehgarh Sahib ਦੀ, ਤੇ ਉੱਥੇ ਜੋ ਸ਼ਹਾਦਤਾਂ ਨੂੰ ਨਮਨ ਕੀਤਾ ਜਾਂਦਾ ਹੈ ਤੇ ਉਸ ਦੌਰਾਨ ਉਹਨਾਂ ਦਿਨਾਂ 'ਚ ਸ਼ਰਾਬ ਦੇ ਠੇਕੇ ਬੰਦ ਕੀਤੇ ਜਾਣ।
ਤੇ ਪੰਜਾਬ ਦੇ ਵਿੱਚੋਂ ਜਿਹੜੇ ਸ਼ਰਾਬ ਦੇ ਠੇਕੇ ਆਏ ਬੰਦ ਹੋਣੇ ਚਾਹੀਦੇ। ਇਹਨਾਂ ਦਿਨਾਂ ਦੇ ਵਿੱਚ ਰਾਹੋਂ ਦੇ ਲਾਗੇ ਇੱਕ ਪਿੰਡ ਹੈ ਸੈਨਪੁਰ, ਉੱਥੇ ਸੰਗਤ ਨੇ ਨਾ ਵੱਡਾ ਗੁਰੂ ਦਾ ਆਸਰਾ ਲੈ ਕੇ ਸ਼ਰਾਬ ਦਾ ਪੱਕਾ ਹੀ ਠੇਕਾ ਬੰਦ ਕਰਾਤਾ। ਬੜੇ ਤਰਲੇ ਕੱਢੇ ਸਰਕਾਰ ਨੇ ਕਿ ਸਾਨੂੰ ਇਹ ਚਲਾਉਣਾ ਪੈਣਾ। ਕਹਿੰਦੇ ਸਾਡੇ ਜਦੋਂ ਇਲਾਕਾ ਕਹਿ ਰਹੇ ਆ, ਕਿਉਂਕਿ ਸ਼ਰਾਬ ਵੀ ਤੇ ਬਰਬਾਦੀ ਆ ਨਾ, ਕੋਈ ਵੀ ਨਸ਼ਾ। ਤੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ ਤੇ ਇਹ ਸ਼ਰਾਬ ਦੇ ਠੇਕੇ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਬੰਦ ਹੋਣੇ ਚਾਹੀਦੇ ਨੇ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਤੇ ਪੰਜਾਬ ਦੇ ਵਿੱਚੋਂ ਜਿਹੜੇ ਸ਼ਰਾਬ
Shaheedi Sabha ਤੇ ਅੱਜ ਆਏ ਆ। ਵਾਹਿਗੁਰੂ ਨੇ ਸ਼ਹੀਦਾਂ ਨੇ ਆਪ ਸੇਵਾ ਲਈ ਹੈ ਕਿ ਇਹਦੇ ਤੇ ਮੈਂ ਲਿਖਿਆ ਇੱਕ ਸੰਗਤ ਨੂੰ ਇੱਕ ਬੇਨਤੀ ਕਿ ਆਓ ਸਭ ਮਿਲ ਕੇ ਆਵਾਜ਼ ਉਠਾਈਏ, ਸ਼ਹੀਦੀ ਦਿਨਾਂ ਵਿੱਚ ਪੂਰੇ ਪੰਜਾਬ ਦੇ ਵਿੱਚ ਠੇਕੇ ਬੰਦ ਕਰਵਾਈਏ। ਤੇ ਇਹਦੇ ਅੱਗੇ ਲਿਖਿਆ ਤੁਸੀਂ ਪੜ੍ਹ ਰਹੇ ਹੋ, ਜੇਕਰ 26 ਜਨਵਰੀ, 15 ਅਗਸਤ, 2 ਅਕਤੂਬਰ ਠੇਕੇ ਬੰਦ ਹੋ ਸਕਦੇ ਆ, ਫਿਰ ਸ਼ਹੀਦੀ ਦਿਨਾਂ ਵਿੱਚ ਕਿਉਂ ਨਹੀਂ ਹੋ ਸਕਦੇ?
ਤੁਹਾਨੂੰ ਲੱਗਦਾ ਵੀ ਉਹਦੇ ਨਾਲ ਫਰਕ ਪਏਗਾ?
ਦੇਖੋ, ਫਰਕ ਪਵੇ ਚਾਹੇ ਨਾ ਪਵੇ, ਪਰ ਸਾਡਾ ਫਰਜ਼ ਸੀ ਇੱਥੇ ਆ ਕੇ ਸੰਗਤ ਨੂੰ ਨਾਲ ਜੋੜੀਏ, ਜਾਗਰੂਕ ਕਰੀਏ। ਇਸੇ ਕਰਕੇ ਸੰਗਤ ਨੂੰ ਵੀ ਨਾਲ ਬੇਨਤੀ ਕੀਤੀ ਹੈ। ਜੇ ਸਰਕਾਰ ਨੂੰ ਸਵਾਲ ਕੀਤਾ ਤਾਂ ਸੰਗਤ ਨੂੰ ਵੀ ਬੇਨਤੀ ਕੀਤੀ ਹੈ ਕਿ ਆਓ ਸਭ ਮਿਲ ਕੇ ਕਰੀਏ। ਜਿੰਨੇ ਜਾਣੇ ਬੋਰਡ ਪੜ੍ਹਨਗੇ, ਦੇਖਣਗੇ, ਉਹਨਾਂ ਦੇ ਮਨ 'ਚ ਵੀ ਆਊਗਾ ਕਿ ਅਗਲੀ ਵਾਰ ਅਸੀਂ ਵੀ ਕਰੀਏ। ਅਸੀਂ ਟੀਮਾਂ ਵੀ ਬਣਾਉਣ ਜਾ ਰਹੇ ਹਾਂ, ਸ਼ਹਿਰ ਸ਼ਹਿਰ, ਪਿੰਡ ਪਿੰਡ ਟੀਮਾਂ ਬਣਾ ਕੇ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਕੇਂਦਰ ਸਰਕਾਰ ਦੇ ਨਾਮ ਵੀ ਦੇਵਾਂਗੇ, ਪੰਜਾਬ ਸਰਕਾਰ ਦੇ ਨਾਮ ਵੀ ਦੇਵਾਂਗੇ। ਨਾਲ ਇਸ ਦੇ ਅਸੀਂ SGPC ਦੇ ਪ੍ਰਧਾਨ ਸਾਹਿਬ ਤੇ ਜਥੇਦਾਰ ਸਾਹਿਬ ਸ਼੍ਰੀ Akal Takht ਸਾਹਿਬ ਦੇ ਸਤਿਕਾਰਯੋਗ ਸ਼ਖਸੀਅਤਾਂ ਸਾਡੀਆਂ ਦੋਨੇ, ਉਹਨਾਂ ਨੂੰ ਵੀ ਮਿਲਣ ਜਾ ਰਹੇ ਹਾਂ ਕਿ ਉਹ ਵੀ ਸਰਕਾਰ ਨਾਲ ਗੱਲ ਕਰਕੇ, ਰਾਬਤਾ ਕਾਇਮ ਕਰਕੇ ਇਹ ਗੱਲ ਪੂਰਨ ਤੌਰ ਤੇ ਲਾਗੂ ਕਰਵਾਉਣ ਵਾਸਤੇ ਬੇਜਿੱਦ ਹੋ ਜਾਣ ਤੇ ਸਾਰੀ ਸਿੱਖ ਸੰਗਤ ਉਹਨਾਂ ਦਾ ਸਾਥ ਦੇਵੇਗੀ ਇਹ ਬੰਦ ਕਰਵਾਉਣ ਵਾਸਤੇ।
ਚਾਹੀਦੇ। ਇਹਨਾਂ ਦਿਨਾਂ ਦੇ ਵਿੱਚ ਰਾਹੋਂ ਦੇ ਲਾਗੇ ਇੱਕ ਪਿੰਡ ਹੈ ਸੈਨਪੁਰ, ਉੱਥੇ ਸੰਗਤ ਨੇ ਨਾ ਵੱਡਾ ਗੁਰੂ ਦਾ ਆਸਰਾ ਲੈ ਕੇ ਸ਼ਰਾਬ ਦਾ ਪੱਕਾ ਹੀ ਠੇਕਾ ਬੰਦ ਕਰਾਤਾ। ਬੜੇ ਤਰਲੇ ਕੱਢੇ ਸਰਕਾਰ ਨੇ। ਤੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ ਤੇ ਇਹ ਸ਼ਰਾਬ ਦੇ ਠੇਕੇ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਬੰਦ ਹੋਣੇ ਚਾਹੀਦੇ ਨੇ।
ਕੀਤੀ ਗਈ ਹੈ। ਜਥੇਦਾਰ Giani Kuldeep Singh Gargaj ਦੇ ਵੱਲੋਂ ਉਹਨਾਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਮੁਕੰਮਲ ਤੌਰ ਤੇ ਇਹ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਨੇ ਸ਼ਹੀਦੀ ਦਿਹਾੜਿਆਂ ਮੌਕੇ ਤੇ ਸ਼ਰਾਬ ਬਰਬਾਦੀ ਹੈ, ਇਸ ਗੱਲ ਦਾ ਵੀ ਜ਼ਿਕਰ ਜਥੇਦਾਰ ਸਾਹਿਬ ਦੇ ਵੱਲੋਂ ਕੀਤਾ ਗਿਆ। ਸਾਡੇ ਨਾਲ ਗੁਰਚਰਨ ਸਿੰਘ ਗਰੇਵਾਲ ਜੁੜੇ ਨੇ, SGPC ਦੇ ਮੈਂਬਰ। ਸਰ, ਸਵਾਗਤ ਤੁਹਾਡਾ News18 Punjab ਤੇ। ਜਥੇਦਾਰ ਸਾਹਿਬ ਨੇ ਕੱਲ Fatehgarh Sahib ਦੀ ਧਰਤੀ ਤੋਂ ਇਹ ਅਪੀਲ ਕੀਤੀ ਹੈ, ਮੰਗ ਕੀਤੀ ਹੈ ਕਿ ਸ਼ਰਾਬ ਦੇ ਠੇਕੇ ਇਹਨਾਂ ਸ਼ਹੀਦੀ ਦਿਹਾੜਿਆਂ 'ਚ ਮੁਕੰਮਲ ਤੌਰ ਤੇ ਬੰਦ ਹੋਣੇ ਚਾਹੀਦੇ ਨੇ। ਜੀ ਗਰੇਵਾਲ ਜੀ।
ਦੇਖੋ, ਜਥੇਦਾਰ ਸਾਹਿਬ ਨੇ ਬਹੁਤ ਜਿਹੜੀ ਲੌਜਿਕ ਨਾਲ ਇਹ ਗੱਲ ਕੀਤੀ ਆ ਤੇ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਅਸੀਂ ਕਹਿ ਲੈਂਦੇ ਆ ਕਿ ਅੱਜ ਦੀ ਸਾਡੀ ਪੰਜਾਬ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦੇ ਨਾਮ ਹੇਠ ਭਾਵੇਂ ਉਹ ਕਿੰਨੇ ਕੁ ਕਿਹੜਾ ਯੁੱਧ ਹੋ ਰਿਹਾ ਨਹੀਂ ਹੋ ਰਿਹਾ, ਇੱਕ ਬੈਨਰ ਚਲਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਸੰਗਤ ਨੇ, ਦੇਖੋ ਤੁਸੀਂ ਦੇਖ ਰਹੇ ਸੀਗੇ ਕਿ ਸੰਗਤ ਵੱਲੋਂ ਇੱਕ ਉਹ ਉਪਰਾਲਾ ਤੇ ਇੱਕ ਆਵਾਜ਼ ਉਠਾਈ ਗਈ ਕਿ ਜੇ ਗਣਤੰਤਰ ਦਿਵਸ, ਲੋਕਤੰਤਰ ਦਿਵਸ, 26 ਜਨਵਰੀ ਜਾਂ 15 ਅਗਸਤ ਤੇ ਜਾਂ ਉਹ ਕਿਹੜਾ ਗਾਂਧੀ ਦੇ ਦਿਨ ਨੂੰ ਮਨਾਇਆ ਜਾਂਦਾ, ਮਤਲਬ Dry Day, ਤੇ ਚੋਣਾਂ ਨੂੰ ਅਸੀਂ ਕਹਿੰਦੇ ਆ ਕਿ ਇੱਕ ਡੈਮੋਕ੍ਰੇਸੀ ਹੈ ਜਿਹੜੀ ਇਹ ਸਾਡਾ ਇੱਕ ਪੁਰਬ ਆ। ਜੇ ਇਹਨਾਂ ਨੂੰ ਅਸੀਂ ਮਹਾਨ ਦਿਨ ਗਿਣਦੇ ਆ, ਚਲੋ ਗਾਂਧੀ ਦੇ ਦਿਨ ਨੂੰ ਮੈਂ ਮਹਾਨ ਨਹੀਂ ਗਿਣਦਾ, ਇਹ ਜੇ ਮਹਾਨ ਦਿਨ ਗਿਣਦੇ ਆ ਤੇ ਇਦੋਂ ਵੱਡਾ ਮਹਾਨ ਦਿਨ ਕਿਹੜਾ ਹੋ ਸਕਦਾ ਜਦੋਂ ਚਾਰ ਸਾਹਿਬਜ਼ਾਦਿਆਂ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਤੁਸੀਂ ਯਾਦ ਕਰਦੇ ਆ, ਮਾਤਾ ਗੁਜਰ ਕੌਰ ਨੂੰ ਯਾਦ ਕਰਦੇ ਆ, ਜਿਨ੍ਹਾਂ ਦੀ ਕੁਰਬਾਨੀ ਆਪਣੇ ਨਿੱਜ ਲਈ ਨਹੀਂ ਸੀ, ਨਾ ਕਿਸੇ ਸੱਤਾ ਲਈ, ਨਾ ਕਿਸੇ ਜ਼ਰ ਜੋਰੂ ਜ਼ਮੀਨ ਲਈ ਨਹੀਂ ਸੀ, ਉਹਨਾਂ ਨੇ ਤਾਂ ਮਾਨਵਤਾ ਦੇ ਭਲੇ ਲਈ ਜਿਹੜੀਆਂ ਇਹ ਕੁਰਬਾਨੀਆਂ ਕੀਤੀਆਂ ਤੇ ਲਾਸਾਨੀ ਕੁਰਬਾਨੀਆਂ ਨੇ।
ਜੀ,
ਤੇ ਸਾਨੂੰ ਬਿਲਕੁਲ ਸੰਗਤ ਦੀ ਆਵਾਜ਼ ਨੂੰ ਸੁਣਨਾ ਚਾਹੀਦਾ। ਸੋ ਸੰਗਤ ਦੀ ਆਵਾਜ਼ ਨੂੰ ਸੁਣ ਕੇ ਜਥੇਦਾਰ ਸਾਹਿਬ ਨੇ ਜਿਹੜੀ ਇਹ ਗੱਲ ਕੀਤੀ ਹੈ, ਇਹ ਚੰਗੀ ਗੱਲ ਆ ਤੇ ਇਸ ਤੇ ਸਾਨੂੰ ਪਹਿਰਾ ਦੇਣਾ ਚਾਹੀਦਾ ਜੀ।
ਨਹੀਂ ਗਰੇਵਾਲ ਜੀ, ਸਰਕਾਰ ਨੂੰ ਕੋਈ ਮੰਗ ਪੱਤਰ ਦਿੱਤਾ ਜਾਏਗਾ?
ਚਲੋ ਸਰਕਾਰ ਨੂੰ ਮੰਗ ਪੱਤਰ ਜਿਵੇਂ ਸੰਗਤ ਕਹਿ ਰਹੀ ਆ, ਸੰਗਤ ਆਏਗੀ, ਸੰਗਤ ਦੇ ਨਾਲ ਅਸੀਂ ਵੀ ਨਾਲ ਜਾ ਵੜਾਂਗੇ, ਪਰ ਗੱਲ ਤਾਂ ਮਾਨਸਿਕਤਾ ਦੀ ਹੈ ਨਾ ਜੀ। ਤੁਹਾਡੇ ਹੁਣ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਵਾਲੇ ਮਾਮਲੇ 'ਚ ਕਿਹੜੀ ਕਿਸੇ ਨੇ ਮੰਗ ਪੱਤਰ ਦਿੱਤਾ, ਉਹ ਡਿਊਟੀ ਸੀ ਉਹਨਾਂ ਦੀ।
ਜੀ।
ਸੋ ਜੋ ਭਾਵਨਾ ਤੌਰ ਤੇ ਸਿੱਖ ਕੌਮ ਦੀ ਆਵਾਜ਼ ਆਉਂਦੀ ਆ, ਉਸ ਦੀ ਤਰਜਮਾਨੀ ਜਥੇਦਾਰ ਸਾਹਿਬ ਕਰਦੇ ਆ। ਸੋ ਜਥੇਦਾਰ ਸਾਹਿਬ ਨੇ ਉਹਨਾਂ ਉਸ ਪਵਿੱਤਰ ਮਹਾਨ ਸ਼ਹੀਦਾਂ ਦੀ ਧਰਤੀ ਤੇ ਇੱਕ ਪ੍ਰੋਗਰਾਮ, ਇੱਕ ਸਮਾਗਮ ਦੌਰਾਨ ਇਸ ਗੱਲ ਦੀ ਵਿਚਾਰ ਕੀਤੀ ਹੈ, ਬੜੀ ਚੰਗੀ ਗੱਲ ਆ। ਮੈਂ ਫਿਰ ਇਹ ਕਹਿਣਾ ਕਿ ਕੀ ਆਜ਼ਾਦੀ ਜਾਂ ਜਿਹੜਾ 15 ਅਗਸਤ ਜਾਂ 26 ਜਨਵਰੀ ਜਾਂ ਗਾਂਧੀ ਦੇ ਦਿਨ ਨਾ ਜਾਂ ਚੋਣਾਂ ਦੇ ਦਿਨ ਤੋਂ ਕੋਈ ਮੈਂ ਤੁਲਨਾ ਹੀ ਨਹੀਂ ਕਰ ਸਕਦਾ ਜਿਹੜਾ ਇਹ ਕੁਰਬਾਨੀ ਦੇ ਦਿਨ ਜਿਹੜੇ ਅੱਜ ਅਸੀਂ ਮਨਾ ਰਹੇ ਹਾਂ, ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋ ਰਹੇ ਹਾਂ।
ਜੀ।
ਇਹ ਜੇ ਉਹਨਾਂ ਦੇ ਬਾਰੇ ਦੇ ਵਿੱਚ ਸੋਚਿਆ ਜਾ ਸਕਦਾ ਤੇ ਇਹ ਕਿਉਂ ਨਹੀਂ ਸੋਚਿਆ ਜਾਂਦਾ? ਇਹ ਵਿਚਾਰ ਜਿਹੜੀ ਸੰਗਤ ਦੀ ਆਈ ਆ ਬਹੁਤ ਚੰਗੀ ਆ।
ਗਰੇਵਾਲ ਜੀ, ਜਥੇਦਾਰ ਸਾਹਿਬ ਦੇ ਵੱਲੋਂ ਤਾਂ ਇਹ ਮੰਗ ਚੁੱਕੀ ਗਈ ਹੈ ਕਿ SGPC ਨੇ ਆਪਣੇ ਪਲੇਟਫਾਰਮ ਤੇ ਵੀ ਕਈ ਇਸ ਬਾਬਤ ਡਿਸਕਸ਼ਨ ਕੀਤੀ ਹੈ।
ਨਹੀਂ, ਚਲੋ ਦੇਖੋ, ਜਿਹੜੀ ਤੁਸੀਂ ਦੇਖਦੇ ਹੋ, ਤੁਸੀਂ ਆਪ ਹੀ ਪਹਿਲਾਂ ਜ਼ਿਕਰ ਕੀਤਾ ਕਿ ਜਿਹੜੀ ਸ਼ਰਾਬ ਆ ਉਹ ਬੁਰੀ ਲੱਤ ਹੈ, ਜਾਂ ਸ਼ਰਾਬ ਦੀ ਬੋਤਲ ਦੇ ਉੱਤੇ ਹੀ ਸਰਕਾਰ ਵੱਲੋਂ ਲਿਖਿਆ ਜਾਂਦਾ ਹੈ ਕਿ ਮਾੜੀ ਚੀਜ਼ ਆ, ਤੇ ਉਸ ਚੀਜ਼ ਨੂੰ ਤਾਂ ਬੰਦ ਕਰਾਉਣ ਦੇ ਲਈ ਜਿਹੜੀ ਸਿੱਖ ਸੰਸਥਾ ਕਿਉਂ ਨਹੀਂ ਅੱਗੇ ਆਏਗੀ?
ਪਹਿਲਾਂ ਵੀ ਖਾਸ ਕਰਕੇ ਇਹਨਾਂ ਦਿਨਾਂ 'ਚ ਸ਼ਹੀਦੀ ਜੋੜ ਮੇਲ।
ਨਹੀਂ, ਅਸੀਂ ਕਰਾਂਗੇ, ਅਸੀਂ ਇਸ ਗੱਲ ਲਈ ਜ਼ਰੂਰ ਗੱਲ ਕਰਾਂਗੇ, ਆਪਣਾ ਅਸੀਂ ਫਰਜ਼ ਅਦਾ ਕਰਾਂਗੇ। ਜਿਹੜੇ ਜਥੇਦਾਰ ਸਾਹਿਬ ਨੇ ਜਿਹੜਾ ਸੰਦੇਸ਼ ਦਿੱਤਾ, ਉਹ ਸੰਦੇਸ਼ ਦੀ ਪਾਲਣਾ ਸ਼੍ਰੋਮਣੀ ਕਮੇਟੀ ਆਉਣ ਵਾਲੇ ਦਿਨਾਂ 'ਚ ਕਰੇਗੀ।
ਗਰੇਵਾਲ ਜੀ, ਸ਼ਰਾਬ ਦਾ ਜ਼ਿਕਰ ਕੀ ਕਿਤੇ ਨਾ ਕਿਤੇ ਚਿੰਤਾ ਵੀ ਇਸ ਪੂਰੇ ਬਿਆਨ 'ਚ ਪ੍ਰਗਟ ਉਹਨਾਂ ਦੇ ਵੱਲੋਂ ਕੀਤੀ ਗਈ ਹੈ? ਕਿਉਂਕਿ ਜੇ ਅਸੀਂ ਪੰਜਾਬ ਦੀ ਜਵਾਨੀ ਨੂੰ ਦੇਖੀਏ ਤੇ ਕਿਸ ਤਰੀਕੇ ਨਾਲ ਨਸ਼ੇ ਦੇ ਅੰਦਰ ਡੁੱਬਦੀ ਜਾ ਰਹੀ ਹੈ, ਇੱਕ ਚਿੰਤਾ ਦਾ ਵਿਸ਼ਾ ਵੀ ਹੈ।
ਦੇਖੋ, ਇਹ ਸ਼ਰਾਬ ਕੱਲੀ ਨਹੀਂ ਹੈਗੀ, ਜਿੰਨਾ ਨਸ਼ਾ ਇਸ ਪੰਜਾਬ ਦੇ ਅੰਦਰ ਇੱਕ ਯੋਜਨਾਬੱਧ ਢੰਗ ਨਾਲ ਲਿਆਂਦਾ ਗਿਆ, ਉਸ ਤੇ ਵੀ ਚਿੰਤਾ, ਵੱਡੀ ਚਿੰਤਾ ਵਾ। ਜੋ ਅੱਜ ਦੇ ਹਾਲਾਤ ਨੇ ਉਹ ਬਹੁਤ ਵੱਡੀ ਚਿੰਤਾ ਵਾ। ਸੋ ਉਸ ਦੇ ਬਾਰੇ ਚ ਸਾਨੂੰ ਸਾਰਿਆਂ ਨੂੰ ਰਲ ਕੇ ਕਰਨਾ ਚਾਹੀਦਾ। ਧਾਰਮਿਕ ਸੰਸਥਾਵਾਂ ਇਸ ਦੀ ਅਗਵਾਈ ਕਰਨ, ਪਰ ਸਰਕਾਰਾਂ ਦੀ ਮਨਸ਼ਾ ਤੋਂ ਬਗੈਰ ਇਹ ਕੋਈ ਵੀ ਜਿਹੜੀ ਇਹ ਸਾਡੇ ਤੇ ਹਮਲੇ ਆ, ਇਹਨਾਂ ਨੂੰ ਅਸੀਂ ਠੱਲ ਨਹੀਂ ਸਕਦੇ। ਜੇ ਸਰਕਾਰ ਚਾਹਵੇ, ਜਿਨ੍ਹਾਂ ਨੇ ਜਦੋਂ ਕਿ ਦਾਅਵਾ ਕੀਤਾ ਸੀ ਅੱਜ ਦੇ ਦਿਨ ਦੇ ਇਸ ਵਿਸ਼ੇ ਤੇ ਮੈਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ, ਪਰ ਇਹ ਸਰਕਾਰ ਨੇ ਆਉਣ ਤੋਂ ਪਹਿਲਾਂ ਕਿਹਾ ਸੀ, ਇਹਨਾਂ ਦੇ ਵੱਡੇ ਲੀਡਰਾਂ ਨੇ ਦਿੱਲੀ ਤੋਂ ਆ ਕੇ ਕਿ 4 ਦਿਨਾਂ 'ਚ ਨਸ਼ਾ ਬੰਦ ਕਰ ਦਾਂਗੇ। ਹਾਲੇ ਹੁਣ ਤੱਕ ਕਿੰਨੇ ਜਿਹੜੇ ਸੈਂਕੜੇ 4 ਦਿਨ ਲੰਘੇ ਨੇ, ਹਾਲੇ ਵੀ ਉਸ ਗੱਲ ਦੀ ਜਿਹੜੀ ਆ ਕੋਈ ਗੱਲ ਦਿਖਾਈ ਨਹੀਂ ਦੇ ਰਹੀ। ਪਰ ਫਿਰ ਵੀ ਅਸੀਂ ਚਾਹਾਂਗੇ ਕਿ ਗੁਰੂ ਕਿਰਪਾ ਕਰੇ ਇਸ ਪੰਜਾਬ ਨੂੰ ਬਚਾਉਣ ਲਈ, ਜਵਾਨੀ ਨੂੰ ਬਚਾਉਣ ਵਾਸਤੇ ਲੋਕ ਜਿਹੜੇ ਆ, ਲੋਕ ਇਸ ਗੱਲ ਦੀ ਅੱਗੇ ਆਉਣ, ਜਿਵੇਂ ਹੁਣ ਲੋਕਾਂ ਨੇ ਆਵਾਜ਼ ਉਠਾਈ ਆ, ਇੱਕ ਚੰਗੀ ਗੱਲ।
ਗਰੇਵਾਲ ਜੀ, ਅਖੀਰਲਾ ਸਵਾਲ, ਕਿਸ ਤਰੀਕੇ ਨਾਲ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਇਹ ਪੂਰਾ ਦਰਜਾ ਦਿੱਤਾ ਗਿਆ ਹੈ ਪੰਜਾਬ ਸਰਕਾਰ ਦੇ ਵੱਲੋਂ, ਕੀ Fatehgarh Sahib ਦੀ ਜੋ ਪਾਵਨ ਪਵਿੱਤਰ ਧਰਤੀ ਹੈ ਉਸ ਨੂੰ ਵੀ ਪਵਿੱਤਰ ਜੋ ਹੈ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ ਹੈ?
ਦੇਖੋ, ਮੈਂ ਪਹਿਲਾਂ ਵੀ ਇਹ ਦੱਸੀ ਸੀ ਗੱਲ ਕਿ ਜਿਹੜੇ ਤਿੰਨ ਸ਼ਹਿਰਾਂ ਦੀ ਗੱਲ ਕਰ ਰਹੇ ਨੇ, ਕਿ ਨਾ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ ਤੇ ਸਾਡੇ ਤਲਵੰਡੀ ਸਾਬੋ, ਇਹ ਤਿੰਨੇ ਤਖਤਾਂ ਦੇ ਸਥਾਨ ਨੇ। ਠੀਕ ਹੈ ਜੀ। ਇਹਨਾਂ ਨੂੰ ਪਹਿਲਾਂ ਦੀਆਂ ਸਰਕਾਰਾਂ ਨੇ ਐਲਾਨ ਕੀਤੇ ਹੋਏ ਨੇ ਤੇ ਉਸ ਤੇ ਇਹ ਗੱਲ ਚੱਲ ਰਹੀ ਸੀ। ਪਰ ਕਾਰਨ ਕੀ ਆ ਕਿ ਹੁਣ ਤੁਸੀਂ ਦੇਖੋ ਕਿ ਕਈ ਤਰ੍ਹਾਂ ਦੇ ਇੱਥੇ ਵਿਰੋਧ ਇਕੱਠੇ ਹੋ ਰਹੇ ਨੇ, ਵੋਟਾਂ ਦੇ ਨਾਮ ਨੂੰ ਲੈ ਕੇ ਬੜਾ ਕੁਝ ਉੱਥੇ ਹੋਣਾ। ਪਰ ਅਸੀਂ ਇਸ ਗੱਲ ਨੂੰ ਚਾਹੁੰਦੇ ਆ ਕਿ ਇਹ ਜਿਹੜੇ ਪਵਿੱਤਰ ਸ਼ਹਿਰ ਜਿਹੜੇ ਆ, ਜੇ ਅਯੁੱਧਿਆ ਤੇ ਬਨਾਰਸ ਪਵਿੱਤਰ ਹੋ ਸਕਦੇ ਨੇ, ਤੇ ਫਿਰ ਇਹ ਜਿਹੜਾ Fatehgarh Sahib ਜਿਹੜੀ ਇੱਕ ਏਡੀ ਵੱਡੀ ਸ਼ਹਾਦਤ ਦਾ ਜਿਹੜਾ ਕਹਿੰਦਾ ਦਾ ਸਥਾਨ ਹੈ, ਆਸਥਾ ਦਾ ਸਥਾਨ ਹੈ, ਉਹਨੂੰ ਵੀ ਪਵਿੱਤਰ ਕਰਨਾ ਚਾਹੀਦਾ। ਇਹਦੇ ਵਿੱਚ ਸਰਕਾਰ
ਠੀਕ ਹੈ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਬਲਜੀਤ ਸਿੰਘ ਦਾਦੂਵਾਲ ਜੁੜੇ ਹੋਏ ਨੇ, ਸਾਬਕਾ HSGMC ਦੇ ਪ੍ਰਧਾਨ ਨੇ। ਸਰ, ਸਵਾਗਤ ਤੁਹਾਡਾ News18 Punjab ਤੇ। ਜਥੇਦਾਰ ਸਾਹਿਬ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਸ਼ਰਾਬ ਦੇ ਠੇਕੇ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਮੌਕੇ ਮੁਕੰਮਲ ਤੌਰ ਤੇ ਪੰਜਾਬ 'ਚ ਖਾਸ ਕਰਕੇ ਬੰਦ ਹੋਣੇ ਚਾਹੀਦੇ।
ਜੀ ਦਾਦੂਵਾਲ ਜੀ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਗੱਲ ਕਹਿਣੀ ਚਾਹੁੰਦਾ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਜਾਂ ਗੁਰਪੁਰਬ ਸਾਰਾ ਪੰਜਾਬ ਰਲ ਕੇ ਮਨਾਉਂਦਾ, ਨਤਮਸਤਕ ਹੁੰਦਾ, ਦੁਨੀਆ ਭਰ ਚ ਸੰਗਤ ਆਉਂਦੀ ਹੈ ਗੁਰੂਆਂ ਦੇ ਗੁਰਪੁਰਬਾਂ ਨੂੰ, ਸਾਹਿਬਜ਼ਾਦਿਆਂ ਦੇ ਦਿਹਾੜਿਆਂ ਨੂੰ ਔਰ ਇਹਨਾਂ ਸਥਾਨਾਂ ਦੇ ਸੰਗਤਾਂ ਦਰਸ਼ਨ ਕਰਦੇ ਆ।
ਜੀ।
ਜਿਹੜੇ ਨਸ਼ੇ ਨੇ ਉਹ ਤਾਂ ਬਿਲਕੁਲ ਹੀ ਬੰਦ ਹੋਣੇ ਚਾਹੀਦੇ ਆ। ਸ਼ਰਾਬ ਨੂੰ ਹੁਣ ਨਸ਼ਾ ਹੀ ਨਹੀਂ ਮੰਨਦੇ। ਅਸੀਂ ਤਾਂ ਹੈਰਾਨ ਇਸ ਗੱਲ ਤੋਂ ਆ ਕਿ ਸ਼ਰਾਬ ਨੂੰ ਨਸ਼ੇ ਦੀ ਕੈਟਾਗਰੀ ਚੋਂ ਬਾਹਰ ਕੱਢ ਦਿੱਤਾ, ਕਿਉਂਕਿ ਚਾਹੇ ਸਰਕਾਰ ਅਕਾਲੀ ਦਲ ਦੀ ਰਹੀ ਹੈ, ਚਾਹੇ ਕਾਂਗਰਸ ਦੀ ਰਹੀ ਹੈ, ਚਾਹੇ ਹੁਣ ਆਮ ਪਾਰਟੀ ਦੀ ਹੈ, ਉਹ ਕਹਿੰਦੇ ਸਾਨੂੰ ਰੈਵੀਨਿਊ ਸ਼ਰਾਬ ਤੋਂ ਇਕੱਠਾ ਹੁੰਦਾ। ਉਹਨਾਂ ਨੂੰ ਤਾਂ ਰੈਵੀਨਿਊ ਚਾਹੀਦਾ, ਉਹਨਾਂ ਨੂੰ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਜਾਂ ਧਾਰਮਿਕ ਆਸਥਾ ਨਾਲ ਕੋਈ ਮਤਲਬ ਨਹੀਂ ਹੈ। ਸੋ ਮੈਂ ਤਾਂ ਕਹਿੰਦਾ ਸਦਾ ਵਾਸਤੇ ਹੀ ਬੰਦ ਹੋਣੇ ਚਾਹੀਦੇ ਆ ਚੀਜ਼ਾਂ, ਜਿਹੜੀਆਂ ਨਸ਼ਿਆਂ ਦੇ ਜਿਹੜੇ ਠੇਕੇ ਆ ਉਹ ਤਾਂ ਬਿਲਕੁਲ ਬੰਦ ਹੋਣੇ ਚਾਹੀਦੇ। ਇਕੱਲੇ ਸ਼ਹੀਦੀ ਦਿਹਾੜਿਆਂ ਦੇ ਉੱਤੇ ਹੀ ਕਿਉਂ, ਇਹਨਾਂ ਦਿਨਾਂ ਦੇ ਉੱਤੇ ਹੀ ਕਿਉਂ? ਬਿਲਕੁਲ ਹੀ ਬੰਦ ਹੋ ਜਾਣੇ ਚਾਹੀਦੇ। ਪੰਜਾਬ ਜਿਹੜਾ ਪੰਜਾਬ ਆਉਂਦਾ
ਤੁਸੀਂ ਕਹਿ ਰਹੇ ਹੋ ਕਿ ਪੰਜਾਬ ਡਰਾਈ ਸਟੇਟ ਹੋਣਾ ਚਾਹੀਦਾ ਹੈ।
ਬਿਲਕੁਲ ਇਸ ਚੀਜ਼ ਤੋਂ ਰਹਿਤ ਹੋਣਾ ਚਾਹੀਦਾ, ਬਿਲਕੁਲ ਇਸ ਚੀਜ਼ ਤੋਂ ਰਹਿਤ ਹੋਣਾ ਚਾਹੀਦਾ, ਕਿਉਂਕਿ ਇਹ ਤਾਂ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਗੁਰਾਂ ਦੀ ਧਰਤੀ ਹੈ ਔਰ ਇੱਥੇ ਇਸ ਤਰ੍ਹਾਂ ਦੇ ਨਸ਼ੇ ਬਿਲਕੁਲ ਨਹੀਂ ਹੋਣੇ ਚਾਹੀਦੇ। ਔਰ ਸਰਕਾਰਾਂ ਕੇਵਲ ਜਿਹੜੀਆਂ ਮੈਂ ਸਮਝਦਾ ਡਰਾਮੇਬਾਜ਼ੀਆਂ ਕਰਦੇ, ਅਸੀਂ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਅਸੀਂ ਨਸ਼ੇ, ਉਹ ਸ਼ਰਾਬਾਂ ਨੂੰ ਨਸ਼ੇ ਨਹੀਂ ਮੰਨਦੇ ਕਿਉਂਕਿ ਸ਼ਰਾਬ ਉਹਨਾਂ ਨੇ ਆਪ ਪੀਣੀ ਹੁੰਦੀ ਹੈ ਇਸ ਕਾਰਨ ਕਰਕੇ ਜਿਹੜੀ ਸ਼ਰਾਬ ਹੈ ਇਹ ਵੀ ਵੱਡਾ ਨਸ਼ਾ ਹੈ।
ਜੀ।
ਗੁਰਬਾਣੀ ਦੇ ਅੰਦਰ ਸ਼ਰਾਬ ਦਾ ਜ਼ਿਕਰ ਆਉਂਦਾ ਹੈ ਕਿ ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਸ਼ਰਾਬ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹੈ, ਇਸ ਤੋਂ ਰਹਿਤ ਹੋਣਾ ਚਾਹੀਦਾ।
ਠੀਕ ਹੈ।
ਸੋ ਇਸ ਕਾਰਨ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੱਕੇ ਤੌਰ ਤੇ ਬੰਦ ਹੋਣੇ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਬਲਜੀਤ ਸਿੰਘ ਦਾਦੂਵਾਲ ਸਾਡੇ ਨਾਲ ਜੁੜੇ, ਸਾਡੇ ਨਾਲ ਬੀਬੀ ਜਗੀਰ ਕੌਰ ਜੁੜੇ ਹੋਏ ਨੇ, ਪੁਨਰ ਸੁਰਜੀਤ ਦੇ ਆਗੂ ਨੇ। ਮੈਮ, ਸਵਾਗਤ ਹੈ ਤੁਹਾਡਾ News18 Punjab ਤੇ। ਜਥੇਦਾਰ ਸਾਹਿਬ ਨੇ ਮੰਗ ਕੀਤੀ ਹੈ ਕਿ ਸ਼ਹੀਦੀ ਦਿਹਾੜਿਆਂ ਮੌਕੇ ਮੁਕੰਮਲ ਤੌਰ ਤੇ ਪੰਜਾਬ ਦੇ ਠੇਕੇ ਪੰਜਾਬ 'ਚ ਬੰਦ ਹੋਣੇ ਚਾਹੀਦੇ।
ਜਥੇਦਾਰ ਸਾਹਿਬ ਜੀ ਨੇ ਕਿਹਾ
ਜੀ।
ਇੱਕ ਪਹਿਲਾਂ ਤਾਂ ਸਭ ਤੋਂ ਮੇਰੀ ਬੇਨਤੀ ਹੈ, ਅੱਜ ਦੇ ਦਿਹਾੜੇ ਨੂੰ ਮੈਂ ਨਮਸਕਾਰ ਕਰਦੀ ਹਾਂ। ਇਸ ਮਹਾਨ ਸ਼ਹਾਦਤਾਂ ਤੋਂ ਸਾਨੂੰ ਸੇਧ ਲੈਣ ਦੀ ਲੋੜ ਹੈ
ਜੀ।
ਇਹ ਸਰਕਾਰਾਂ ਨੂੰ ਆਪ ਹੀ ਚਾਹੀਦਾ ਕਿ ਇਹਨਾਂ ਦਿਹਾੜਿਆਂ ਤੇ ਹੀ ਨਹੀਂ, ਵੈਸੇ ਵੀ ਪੰਜਾਬ 'ਚ ਜਿੰਨੇ ਵੀ ਨਸ਼ੇ ਹੈ, ਜਿੰਨੇ ਮੱਤ ਦੂਰ ਕਰਦੇ ਆ, ਉਹ ਬੰਦ ਹੋ ਜਾਣੇ ਚਾਹੀਦੇ ਹੈ। ਜਿਹੜੀ ਇਹ Dry Day ਕਹਿਣ ਦੀ ਲੋੜ ਹੈ, ਇਹ ਅੱਜ ਕਹਿਣ ਦੀ ਲੋੜ ਨਹੀਂ, ਇਹਨਾਂ ਤੇ ਪਹਿਲਾਂ ਐਲਾਨ ਕਰਨਾ ਚਾਹੀਦਾ ਸੀ, ਕਿਉਂਕਿ ਜਥੇਦਾਰ ਸਾਹਿਬ ਜੀ ਨੇ ਕਿਸੇ ਕੋਲ ਮੰਗ ਨਹੀਂ ਕਰਨੀ, ਇਹਨਾਂ ਨੇ ਤੇ ਹਦਾਇਤ ਕਰਨੀ ਚਾਹੀਦੀ ਸਰਕਾਰ ਨੂੰ ਕਿ ਇਸ ਦਿਨ ਨੂੰ Dry Day ਐਲਾਨਿਆ ਜਾਏ ਤੇ ਮੈਂ ਸਮਝਦੀ ਹਾਂ ਕਿ ਸਾਡਾ ਇਹ ਬੜਾ ਗੌਰਵਮਈ ਇਤਿਹਾਸ ਹੈ ਜਿਹੜਾ ਸਾਨੂੰ ਅੱਜ ਨਾਮ ਦੇ ਨਸ਼ੇ ਵਿੱਚ ਰੰਗ ਵਿੱਚ ਚਾੜੇਗਾ।
ਜੀ।
ਉਹਦੇ ਨਾਮ ਦੀ ਨਸ਼ੇ ਲੈ ਕੇ ਅਸੀਂ ਬਹੁਤ ਵੱਡੀ ਸ਼ਕਤੀ ਪ੍ਰਾਪਤ ਕਰਨੀ ਹੈ ਤਾਂ ਜੋ ਕੌਮ ਜਿਹੜੀ ਹੈ ਉਹ ਚੜ੍ਹਦੀ ਕਲਾ ਚ ਹੋ ਸਕੇ।
ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਹ ਗੁਰੂ ਪਾਤਸ਼ਾਹ ਕਿਰਪਾ ਕਰੇ ਕਿ ਸਾਨੂੰ ਨਾਮ ਦਾ ਨਸ਼ਾ ਚੜੇ, ਹੋਰ ਸਾਰੀਆਂ ਸਾਡੀਆਂ ਜਿਹੜੀਆਂ ਵਾਸ਼ਨਾਵਾਂ ਨੇ ਉਹ ਖਤਮ ਹੋ ਜਾਣ। ਅੱਜ ਤੇ ਇੰਨਾ ਹੀ ਮੈਂ ਅਰਦਾਸ ਕਰ ਸਕਦੀ ਹਾਂ। ਤੇ ਅੱਛੀ ਗੱਲ ਹੈ, ਪਰ ਇਹ ਅੱਜ ਕਹਿਣ ਨਾਲੋਂ ਕਿਤੇ ਪਹਿਲਾਂ ਕਿਹਾ ਹੋਵੇ ਤਾਂ ਉਹਨਾਂ ਕੋਲ ਕਰ ਆਇਆ
ਜਗੀਰ ਕੌਰ ਜੀ, ਤੁਸੀਂ ਲੰਬੇ ਸਮੇਂ ਤੋਂ SGPC ਦੇ ਮੈਂਬਰ ਹੋ, SGPC ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਕਿਤੇ SGPC ਨੇ ਪਲੇਟਫਾਰਮ ਆਪਣੇ ਤੇ ਇਸ ਦੀ ਡਿਸਕਸ਼ਨ ਕੀਤੀ ਕਿ ਇਹਨਾਂ ਸ਼ਹੀਦੀਆਂ ਦਿਹਾੜਿਆਂ ਮੌਕੇ ਜਾਂ ਫਿਰ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ?
ਇਹਨਾਂ ਚੀਜ਼ਾਂ ਦੀ ਡਿਸਕਸ਼ਨ ਦੀ ਲੋੜ ਹੈ। ਇਹ ਤਾਂ ਬਾਣੀ ਰੋਜ਼ ਸੰਦੇਸ਼ ਦਿੰਦੀ ਹੈ, ਇਹ ਤਾਂ ਹਰ ਸਟੇਜ ਤੇ ਪ੍ਰਚਾਰ ਕੀਤਾ ਜਾਂਦਾ ਹੈ ਕਿ ਨਸ਼ੇ ਜਿਹੜੇ ਆ ਉਹ ਖਤਮ ਹੋਣੇ ਚਾਹੀਦੇ ਆ। ਇਹਦੇ ਵਿੱਚ ਤੇ ਸਰਕਾਰਾਂ ਆਪ ਹੀ ਇਹਦੇ ਉੱਤੇ ਕੋਈ ਨਾ ਕੋਈ ਉਹਨਾਂ ਨੂੰ ਲੈਣੀ ਚਾਹੀਦੀ ਹੈ, ਕਦਮ ਚੁੱਕਣਾ ਚਾਹੀਦਾ। ਇਹਦੇ 'ਚ ਮੈਨੂੰ ਲੱਗਦਾ ਡਿਸਕਸ਼ਨ ਦੀ ਲੋੜ ਹੀ ਨਹੀਂ। ਜੇ ਆਪਾਂ ਨਿੱਕੀ ਨਿੱਕੀਆਂ ਗੱਲਾਂ ਹਰ ਗੱਲ ਦੇ ਉੱਤੇ ਡਿਸਕਸ਼ਨ ਦੀ ਗੱਲ ਕਰੀਏ, ਜਿਹੜੀ ਕੌਮ ਨੂੰ ਮਾਰੂ ਚੀਜ਼ ਹੈ, ਜਿਹੜੀ ਕੌਮ ਦਾ ਨੁਕਸਾਨ ਕਰਦੀ ਹੈ ਔਰ ਇੱਕ ਦਾ ਨਹੀਂ ਹਰ ਇਨਸਾਨ ਦੀ ਇਨਸਾਨੀਅਤ ਨੂੰ ਖਤਮ ਕਰ ਦਿੰਦੀ ਹੈ, ਉਹ ਨਸ਼ੇ ਦੁਨੀਆ ਵਿੱਚ ਰਹਿਣ ਵੀ ਕਿਉਂ?
ਜੀ।
ਸੋ ਇਹਦੇ ਵਿੱਚ ਇਕੱਲੀ ਸ਼੍ਰੋਮਣੀ ਕਮੇਟੀ ਦਾ ਫਰਜ਼ ਨਹੀਂ ਬਣਦਾ, ਹਰ ਇਨਸਾਨ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹ ਤੋਂ ਸੁਚੇਤ ਹੋਈਏ ਔਰ ਆਪਣੇ ਫਰਜ਼ਾਂ ਦੀ ਪੂਰਤੀ ਕਰਦੇ ਹੋਇਆਂ ਕੌਮ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਈਏ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਜਗੀਰ ਕੌਰ ਬੀਬੀ ਸਾਡੇ ਨਾਲ ਜੁੜੇ ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ, ਪ੍ਰੌੜਤਾ ਕੀਤੀ ਜੋ ਮੰਗ ਕੀਤੀ ਗਈ ਹੈ ਜਥੇਦਾਰ Giani Kuldeep Singh Gargaj ਦੇ ਵੱਲੋਂ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਮੁਕੰਮਲ ਤੌਰ ਤੇ ਜੋ ਪੰਜਾਬ ਦੇ ਠੇਕੇ ਨੇ, ਸ਼ਰਾਬ ਦੇ ਠੇਕੇ ਪੰਜਾਬ 'ਚ ਇਹਨਾਂ ਸ਼ਹੀਦੀ ਦਿਹਾੜੀਆਂ ਮੌਕੇ ਬੰਦ ਹੋਣੇ ਚਾਹੀਦੇ ਨੇ। ਪਰ ਦੂਸਰੇ ਪਾਸੇ ਬਲਜੀਤ ਸਿੰਘ ਦਾਦੂਵਾਲ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਹਨਾਂ ਦਿਨਾਂ 'ਚ ਹੀ ਨਹੀਂ ਬਲਕਿ ਪੂਰੇ ਹੀ ਪੰਜਾਬ ਨੂੰ ਡਰਾਈ ਸਟੇਟ ਗੁਜਰਾਤ ਵਾਂਗੂ ਐਲਾਨ ਦਿੱਤਾ ਜਾਣਾ ਚਾਹੀਦਾ ਹੈ।
ਇਹਨਾਂ ਦਿਨਾਂ ਦੇ ਵਿੱਚ ਰਾਹੋਂ ਦੇ ਲਾਗੇ ਇੱਕ ਪਿੰਡ ਹੈ ਸੈਨਪੁਰ, ਉੱਥੇ ਸੰਗਤ ਨੇ ਨਾ ਵੱਡਾ ਗੁਰੂ ਦਾ ਆਸਰਾ ਲੈ ਕੇ ਸ਼ਰਾਬ ਦਾ ਪੱਕਾ ਹੀ ਠੇਕਾ ਬੰਦ ਕਰਾਤਾ। ਬੜੇ ਤਰਲੇ ਕੱਢੇ ਸਰਕਾਰ ਨੇ। ਤੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ ਤੇ ਇਹ ਸ਼ਰਾਬ ਦੇ ਠੇਕੇ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਬੰਦ ਹੋਣੇ ਚਾਹੀਦੇ ਨੇ।